ਸਾਰੀ ਸੰਗਤ ਨੂੰ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ। ਬਾਬਾ ਕਿਰਪਾਲ ਸਿੰਘ ਜੀ, ਕਿਲ੍ਹਾ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਅਨੰਦਪੁਰ ਸਾਹਿਬ ਵਾਲਿਆਂ ਦੇ ਪੜਾਅ ਤੇ ਲੰਗਰ ਦੀ ਸੇਵਾ ਚੱਲ ਰਹੀ ਹੈ ਸੰਗਤ ਜੀ। ਸਾਰੀ ਫੌਜ
ਪਿੰਡ ਪਥਰਾਲਾ।
ਸਾਰੀ ਫੌਜ ਹੁੰਮ ਹੁਮਾ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ। ਸੇਵਾਦਾਰ ਸੇਵਾ ਦੀਆਂ ਡਿਊਟੀਆਂ ਸੰਭਾਲਣ ਦੀ ਕੋਸ਼ਿਸ਼ ਕਰੋ। ਨਗਰ ਪਥਰਾਲਾ ਦੇ ਸਿੰਘ ਸੇਵਾ ਦੇ ਵਿੱਚ ਆਪਣਾ ਵਧੀਆ ਯੋਗਦਾਨ ਪਾ ਰਹੇ ਹੈ। ਸੋ ਸਾਰੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਹੈ ਵੀ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਕਰੋ, ਗੁਰੂ ਕੇ ਲੰਗਰਾਂ 'ਚ ਹਿੱਸਾ ਪਾਇਆ ਕਰੋ।
24 ਘੰਟੇ ਲੰਗਰ ਚੱਲਦਾ।
24 ਘੰਟੇ ਲੰਗਰ ਚੱਲ ਰਿਹਾ ਹੈ। ਸੋ ਸੰਗਤ ਜੀ ਆਓ, ਲੰਗਰ ਛਕੋ ਤੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
12:30, 12:30 ਹੋ ਗਏ ਰਾਤ ਦੇ ਬਾਬਿਓ। ਆ ਜਾਓ ਆਪਾਂ ਹੁਣ।
ਚੜ੍ਹਦੀ ਕਲਾ ਕਾਰਜ ਚੱਲ ਰਿਹਾ ਹੈ।
ਆਹ ਦੇਖੋ ਲੰਗਰ ਚੱਲੀ ਜਾਂਦਾ ਆਪਣਾ। ਆਹ ਆਪਣੇ ਪਿੰਡ ਦੇ ਸੇਵਾਦਾਰ ਆ। ਆ ਗਏ ਬਾਬਾ, ਉਧਰ ਵੀ ਚੱਲਦੇ ਆ। ਆ ਗਏ, ਆ ਗਏ। ਆ ਦੇਖੋ ਬਾਈ ਕਾਕਾ, ਹਰਦੀਪ ਸਿੰਘ ਕਾਕਾ ਸਾਡਾ ਸੇਵਾਦਾਰ, ਮੁੱਖ ਸੇਵਾਦਾਰ ਆ ਸਾਡਾ ਇਹ। ਹੁਣ ਕੜ੍ਹੀ ਚੌਲ ਚੱਲ ਰਹੇ ਆ, ਨਾਲ ਚਾਹ ਚੱਲੀ ਜਾਂਦੀ ਆ ਤੇ ਦਿਨੇ ਚੱਲਦੇ ਹੁੰਦੇ ਆ ਜਲੇਬੀਆਂ ਨਾਲ ਚਾਹ ਦੇ ਤੇ ਪਕੌੜੇ, ਬ੍ਰੈਡ। ਤੇ ਆਹ ਦੇਖ ਆਪਣੇ ਸੇਵਾਦਾਰ ਪਿੰਡ ਦੇ ਸੇਵਾ ਕਰੀ ਜਾਂਦੇ ਆ ਜੱਗੀ ਵਰਗੇ ਬਾਈ। ਬਾਈ ਜੱਗੀ ਖਾਲਸਾ ਜੀ, ਫਤਿਹ ਬੁਲਾਇਓ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਆਹ ਦੇਖੋ ਇਹਦੀ, ਆਹ ਬਾਈ ਦੀ ਆ ਰਹਿ ਗਈ ਸੀ। 24 ਘੰਟੇ ਚੱਲਦਾ, 24 ਘੰਟੇ ਕਰਤਾ ਬਾਬਿਆਂ ਨੇ। ਹਾਂ ਹਾਂ, ਆਹ ਕਹਿੰਦਾ ਮੈਂ ਮੁਸਲਮਾਨ ਆ ਕਹਿੰਦਾ। ਆਹ ਦੇਖੋ। ਹੈਂ, ਰੂਪ ਆ ਗਿਆ। ਆਹ ਦੇਖੋ ਇਧਰ ਚੌਲ ਬਣੀ ਜਾਂਦੇ ਆ ਬਾਈ।
ਵੀਰ, ਹੱਥ ਬੰਨ੍ਹ ਕੇ ਬੇਨਤੀ, ਗੱਲ ਸੁਣ। ਪੈਣ ਪੈਣ ਦੀ ਗੱਲ ਨਹੀਂ ਹੈਗੀ, ਤੂੰ ਪਾਣੀ ਮੰਗਾ, ਮੈਂ ਚੌਲ ਬਣਾਉਣ ਤਿਆਰ ਆ, ਮੈਂ ਚੌਲ ਮੈਂ ਬਣਾ ਰਿਹਾ।
ਪਾਣੀ ਮੰਗਾ ਦੇਣਾ, ਪਾਣੀ ਮੰਗਾ ਦੇਣਾ। ਆਹ ਦੇਖੋ ਬਾਈ ਸਾਡਾ ਹਲਵਾਈ ਬਾਈ 2 ਵਜੇ ਦਾ ਉੱਠਿਆ ਵਾ ਤੇ 12:30 ਹੋ ਗਏ। 24 ਘੰਟੇ ਹੋ ਗਏ ਨਾ ਇੱਕ। ਹਾਂ, ਪਾਣੀ ਦੀ ਦਿੱਕਤ ਆਉਂਦੀ ਥੋੜਾ ਜਿਹਾ ਸਾਡੇ ਨਾਲ, ਪਾਣੀ ਕੱਸੀ ਦਾ ਮੁੱਕ ਗਿਆ ਤੇ ਹੁਣ ਮੋਟਰ ਤੇ ਹੀ ਚੱਲੂਗਾ। ਚੌਲ ਬਣੀ ਜਾਂਦੇ ਆ। ਬਸ ਭੇਜਦਾ ਬਾਬਾ, ਦੋ ਸੇਵਾਦਾਰ ਭੇਜ ਦੇਣਾ। ਇੱਧਰ ਚੌਲ ਬਣਦੇ ਆ, ਉਧਰ ਪ੍ਰਸ਼ਾਦੇ ਤਿਆਰ ਹੁੰਦੇ ਆ ਦੂਜੇ ਪਾਸੇ। ਆਹ ਦੇਖੋ ਛੋਟੇ ਛੋਟੇ ਬੱਚੇ ਆਪਣੇ ਪਿੰਡ ਦੇ ਆ ਸਾਰੇ ਸੇਵਾਦਾਰ। ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ। 11 ਅਪ੍ਰੈਲ ਤੋਂ ਲੈ ਕੇ ਤੇ 15 ਅਪ੍ਰੈਲ ਤੱਕ ਚੱਲਦਾ ਆਪਣਾ ਲੰਗਰ ਬਾਬਿਆਂ ਦੇ ਸਹਿਯੋਗ ਨਾਲ। ਆਹ ਦੇਖੋ ਸਾਡੇ ਚਾਚਾ ਜੀ ਚੌਲ ਛਕ ਰਹੇ ਆ। ਆਹ ਦੇਖੋ ਸੇਵਾਦਾਰ ਹੁਣ ਚਾਹ ਬਣਾਉਣ ਜਾਂਦੇ ਆ।
ਓਏ ਛੋਰਾ, ਉਰੇ ਆ, ਕਿੱਧਰ ਤੁਰਿਆ ਨਾ?